ਹਾਂਜੀ ਬਾਈ ਜੀ, ਰੌਣਕ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰੇ ਮੌੜ ਮੰਡੀ। ਅੰਕਲ ਬਲਜਿੰਦਰ ਦੇ ਘਰੋਂ ਦੋਸਤੋ ਵੀਡੀਓ ਆ। ਦੂਸਰਾ ਸੂਆ ਸੂਈ ਹੋਈ ਆਹ ਝੋਟੀ ਸੇਲ ਕਰਨੀ ਆ। ਕਿੰਨੇ ਕੁ ਦਿਨਾਂ ਦੀ ਸੂਈ ਆ, ਕਿੰਨਾ ਦੋਸਤੋ ਜਿਹੜਾ ਮੌਕੇ ਤੇ ਦੁੱਧ ਹਾਜ਼ਰ ਆ, ਉਹ ਸਾਰੀ ਇਨਫੋਰਮੇਸ਼ਨ ਆਪਾਂ ਮਾਲਕਾਂ ਤੋਂ ਲਵਾਂਗੇ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, 11 ਤਰੀਕ ਪਹਿਲਾ ਮਹੀਨਾ ਤੇ 2026 ਦੀ। ਆਜੋ ਆਪਾਂ ਮਾਲਕਾਂ ਨਾਲ ਗੱਲਬਾਤ ਕਰਦੇ ਆਂ। ਘਰ ਆ ਜਿਹੜਾ ਦੋਸਤੋ ਗੁਰੂ ਘਰ ਦੇ ਬਿਲਕੁਲ ਕੋਲੇ ਆ ਗਿਆ, ਹਨਾ ਜੀ?
ਹਾਂ, ਗੁਰੂ ਘਰ ਛਾਉਣੀ ਆ ਗਈ ਨਾਲ ਉਹਦੇ।
ਗੁਰੂ ਘਰ ਦੇ?
ਹਾਂ, ਗੁਰੂ ਘਰ ਦੇ ਨਾਲ ਛਾਉਣੀ ਆ ਗਈ, ਛਾਉਣੀ ਦੇ ਨਾਲ ਆ ਜਮਾਂ।
ਠੀਕ ਆ ਜੀ, ਠੀਕ ਆ।
ਸਾਰੇ ਪਿੰਡ 'ਚ ਇੱਕੋ ਹੀ ਛਾਉਣੀ ਹੈ।
ਠੀਕ ਆ ਜੀ, ਠੀਕ ਆ। ਤੇ ਇਹ ਕਿੰਨਵਾਂ ਸੂਆ ਜੀ ਇਹ?
ਦੂਜਾ ਸੂਆ ਹੈ।
ਦੂਜਾ ਸੂਆ ਗਈ। ਕਿੰਨੇ ਕੁ ਦਿਨਾਂ ਦੀ ਸੂਈ ਅੱਜ ਇਹ?
ਇਹ ਅੱਜ 22-23 ਦਿਨ ਹੋ ਗਏ ਹੋਣਗੇ।
22-23 ਦਿਨ ਸੂਣ ਹੋ ਗਏ ਇਹਨੂੰ।
ਹਾਂ।
ਤੇ ਹੁਣ ਜਿਹੜਾ ਦੁੱਧ ਆ ਜੀ ਅਗਲੇ ਨੂੰ ਆਪਾਂ ਚਵਾ ਦਈਏ, ਅਗਲਾ ਐਂ ਕਹੇ
ਹਾਂ, 15 ਲੀਟਰ ਜਮਾ ਮਾਰ ਕੇ ਲੈ ਜੀ।
ਵੀ ਕਿ ਇੰਨੇ ਡੰਗ ਚੋਊਂਗਾ, ਉਹ ਚ ਨਾ ਇੱਧਰ ਉੱਧਰ ਹੋਵੇ, ਕਿੰਨਾ ਚਵਾ ਦੋਗੇ?
15 ਲੀਟਰ।
15 ਲੀਟਰ ਚਵਾ ਦੋਗੇ?
ਹਾਂ, ਚਵਾ ਦਿਆਂਗੇ।
ਦੂਜਾ ਦੋਸਤੋ ਸੂਆ ਸੂਈ ਆ, 15 ਲੀਟਰ ਮਾਲਕ ਕਹਿੰਦੇ ਅਸੀਂ ਦੁੱਧ ਦਾ ਚਵਾ ਦਾਂਗੇ। ਭਾਵੇਂ ਦੀ ਆਪਣੇ ਘਰੇ ਬੰਦਾ ਚਾਰ ਡੰਗ ਚੋ ਲੇ, ਛੇ ਚੋ ਲੇ, ਉਹ ਕੋਈ ਚੱਕਰ ਨਹੀਂ। ਤੇ ਬਾਕੀ ਤੁਸੀਂ ਲੇਵੇ ਦੀ ਚੈੱਕ ਕਰੋ ਕਰਮ ਵਾਲੀ ਦੀ, ਵਧੀਆ ਬਣਤਰ ਆ ਤੇ ਸੋਹਣੇ, ਆਹ ਦੇਖੋ ਸੋਹਣੇ ਥਣ ਆ ਦੋਸਤੋ, ਵਧੀਆ ਗੈਪ ਤੇ। ਇਹ ਥੋੜਾ ਜਿਹਾ ਓਪਰਾਪਣ ਕਰਦੀ ਹੈ, ਕੋਈ ਨਹੀਂ ਜੀ, ਬਗਾਨੇ ਬੰਦੇ ਤੋਂ ਤਾਂ ਪਸ਼ੂ ਕਰਦੇ ਹੀ ਆ। ਆਹ ਦੇਖੋ ਫਿਕਸ ਜਿਹਾ ਲੇਵਾ ਵੀਰੇ। ਕੱਦ ਆ ਜਿਹੜਾ ਮੀਡੀਅਮ ਕਹਿ ਸਕਦੇ ਆ, ਨਾ ਬਾਹਲੀ ਵੱਡੀ ਤੇ ਨਾ ਹੀ ਦੋਸਤੋ ਛੋਟੀ ਆ, ਵਧੀਆ ਸੋਹਣੀ ਝੋਟੀ ਆ। ਫਿਕਸ ਜੇ ਲੇਵੇ ਵਾਲੀ ਆ, ਖੋਲ ਕੇ ਤੋਰ ਕੇ ਦਿਖਾ ਦਿੰਦਾ, ਨੰਬਰ ਮਾਲਕਾਂ ਦਾ ਹੇਠਾਂ ਚੱਲੀ ਜਾਂਦਾ। ਆਹ ਦੇਖੋ ਵੀਰੇ, ਖੋਲ ਲਓ ਜੀ ਇੱਧਰ, ਆਪਾਂ ਦਵਾ ਦਈਏ ਗੇੜਾ। ਬੱਚਾ ਕੱਟਾ ਹਨਾ?
ਹਾਂ, ਕੱਟਾ ਹੈ।
ਬੱਚਾ ਤਾਂ ਦੋਸਤੋ ਇਹਨੇ ਕੱਟਾ ਦਿੱਤਾ ਹੋਇਆ। ਆਹ ਦੇਖੋ ਵੀਰੇ, ਨੰਬਰ ਦੋਸਤੋ ਹੇਠਾਂ ਚੱਲੀ ਜਾਂਦਾ। ਜੋਧਪੁਰ ਪਾਖਰ ਪਿੰਡ, ਇੱਕ ਪਾਸੇ ਬੁਰਜ ਸੇਮਾ ਆ ਗਿਆ, ਇੱਧਰ ਜਾਤਰੀ, ਨਾਲ ਨਾਲ ਜੇ ਪਿੰਡ ਆ ਦੋਸਤੋ ਇਹ। ਕੋਈ ਨਾ ਜੀ, ਕੋਈ ਨਾ, ਮੇਰੇ ਤੋਂ ਥੋੜਾ ਡਰਦੀ ਆ, ਇੱਧਰ ਹੀ ਲੈ ਚਲੋ। ਹਾਂ ਜੀ। ਆਹ ਦੇਖੋ ਬਾਈ। ਸੋ ਜਿਹੜੇ ਵੀ ਭਰਾ ਨੇ ਖਰੀਦਣੀ ਆ, ਜਿਵੇਂ ਮਰਜ਼ੀ ਦੁੱਧ ਦੀ ਤਸੱਲੀ ਕਰਨੀ ਆ ਬਾਈ ਆਪਦੀ, ਚਾਰ ਡੰਗ ਚੋ ਲਿਓ। ਮੋੜ ਲਿਆਓ ਜੀ, ਇੱਧਰ ਹੀ ਮੋੜ ਲਿਆਓ, ਦੂਰ ਵਾਲੀ ਬਾਗੀ। ਆਹ ਦੇਖੋ ਦੋਸਤੋ, ਜਦੋਂ ਅਗਲਾ ਮਾਲਕ ਕਹਿੰਦਾ ਬਈ ਆਪਾਂ ਚਾਰ ਡੰਗ ਚਵਾ ਦਾਂਗੇ, ਫਿਰ ਆਪਦੀ ਤੁਸੀਂ ਬਈ ਤਸੱਲੀ ਬੇਫਿਕਰ ਹੋ ਕੇ ਕਰ ਲਿਆ ਕਰੋ, ਠੀਕ ਆ। ਤੇ ਬਾਕੀ ਝੋਟੀ 'ਚ ਕੋਈ ਤਥਾ ਨਹੀਂ ਹੈਗੀ, ਵਧੀਆ ਸੋਹਣੇ ਥਣ ਆ, ਚਵਾਈ ਵਾਲੇ ਥਣ ਆ। ਆਹ ਦੇਖੋ ਵੀਰੇ, ਮੋੜ ਲਿਆਓ ਜੀ ਅੰਕਲ ਜੀ।
ਹੁਣ ਹੋ ਜਾਓ ਮਗਰ।
ਹਾਂ, ਆਹ ਦੇਖੋ ਜੀ, ਕੋਈ ਨਾ, ਕੋਈ ਨਾ, ਟਿਕਾ ਨਾ। ਹਾਂ, ਬਹੁਤ ਸੋਹਣੇ ਬਿੱਥੀ ਦੇ ਥਣ ਆ ਦੋਸਤੋ ਝੋਟੀ ਦੇ। ਕੋਈ ਨਾ ਜੀ, ਕੋਈ ਨਾ, ਕੋਈ ਨਾ, ਕੋਈ ਨਾ ਜੀ, ਬੰਨ੍ਹ ਲਓ ਜੀ, ਬੰਨ੍ਹ। ਮੇਰੇ ਤੋਂ ਡਰੀ ਜਾਂਦੀ ਐ।
ਡਰਦੀ ਹੈ।
ਹਾਂ।
ਡਰਦੀ ਹੈ।
ਤੇ ਬਾਕੀ ਜੀ ਫਿਰ ਮੁੱਲ ਦਾ ਕਿਵੇਂ ਕਰੋਗੇ?
ਮੁੱਲ ਫੋਨ ਤੇ।
ਫੋਨ ਤੇ ਕਰੋਗੇ?
ਫੋਨ ਤੇ ਕਰ ਲਾਂਗੇ।
ਤਰਾਜ ਜਾ ਕਰਦੇ ਆ ਬੰਦੇ ਫਿਰ ਵਿੱਚ ਦੀ। ਜਾਇਜ਼ ਹੀ ਰਹੂਗਾ ਮੁੱਲ?
ਹਾਂ, ਮੁੱਲ ਜਾਇਜ਼ ਹੀ ਰਹੂਗਾ।
ਠੀਕ ਆ ਜੀ, ਮੁੱਲ ਦੋਸਤੋ ਫੋਨ ਤੇ ਕਰਨਗੇ ਮਾਲਕ, ਜਾਇਜ਼ ਕਹਿੰਦੇ ਭਾਈ ਭਾਅ ਰੱਖਾਂਗੇ। ਨੰਬਰ ਹੇਠਾਂ ਚੱਲੀ ਜਾਂਦਾ, ਜੋਧਪੁਰ ਪਾਖਰ ਪਿੰਡ ਆ ਦੋਸਤੋ। ਬੱਚਾ ਤੁਸੀਂ ਆ ਚੈੱਕ ਕਰ ਲਓ। ਸੋ ਜਿਹੜੇ ਵੀ ਭਰਾ ਨੂੰ ਬਾਈ ਪਸੰਦ ਆਊ, ਕਰ ਲਿਓ ਸੰਪਰਕ। ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।